ਛੰਦ। ਸਿੱਖੀ ਮੱਗ ਪ੍ਰਗਟਾਇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਗੁਰ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਦਾ ਸਮਾਂ ਹੋਇਆ ਹੈ। ਆਓ ਮਨ ਚਿਤ ਬਿਰਤੀਆਂ ਇਕਾਗਰ ਕਰੀਏ, ਗੁਰੂ ਕਾ ਇਤਿਹਾਸ ਸਰਵਣ ਕਰੀਏ ਜੀ।
ਨਿਸ਼ਾਨੀ ਛੰਦ। ਸਿੱਖੀ ਮੱਗ ਪ੍ਰਗਟਾਇ ਦੇ।
ਸੰਸਾਰ ਅੰਦਰ ਸਿੱਖੀ ਨੂੰ ਪ੍ਰਗਟ ਕਰਨ ਵਾਸਤੇ ਪੂਰੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ
ਸ੍ਰੀ ਸਤਿਗੁਰ ਪੂਰੇ। ਦੇਹੁ ਦਰਸ ਬਹੁ ਸੰਗਤਾ।
ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਦੇ ਹਨ।
ਸਿੱਖਿਆਂ ਇਛ ਪੂਰੇ।
ਸਿੱਖਾਂ ਦੀਆਂ ਤਮਾਮ ਇੱਛਾ ਪੂਰੀਆਂ ਕਰਦੇ ਹਨ।
ਇੱਕ ਦਿਨ ਬੱਲੂ ਖਰੇ ਹੋਏ।
ਇੱਕ ਦਿਨ ਭਾਈ ਬੱਲੂ ਜੀ ਨੇ ਖੜੇ ਹੋ ਕਰਕੇ ਤਾਂ ਬੇਨਤੀ ਕੀਤੀ ਹੈ।
ਨਿਜ ਅਰਜ ਗੁਜ਼ਾਰੀ। ਸੁਣੋ ਪ੍ਰਭੂ ਪਾਤਸ਼ਾਹ ਤੁਮ।
ਤਾਂ ਪ੍ਰਭੂ ਸੱਚੇ ਪਾਤਸ਼ਾਹ ਜੀਓ,
ਸਿੱਖ ਪੀਰ ਬਿਦਾਰੀ।
ਤਾਂ ਤੁਸੀਂ ਸਿੱਖਾਂ ਦੀਆਂ ਸਾਰੀਆਂ ਪੀੜਾਂ ਦੁੱਖ ਦੂਰ ਕੀਤੇ ਹਨ।
ਚਾਰ ਵਰਨ ਕੇ ਲੋਕ ਗਣ।
ਤਾਂ ਚਾਰੇ ਜਾਤਾਂ ਦੇ ਲੋਕ ਹਨ।
ਬਸਵੇ ਇਤ ਆਏ।
ਤਾਂ ਵਸਣ ਵਾਸਤੇ ਇੱਥੇ ਗੋਇੰਦਵਾਲ ਸਾਹਿਬ ਆਏ ਹਨ।
ਨੀਚੇ ਬੜੇ ਨਕੇਤ ਮੈਂ।
ਵਸਣ ਵਾਸਤੇ ਘਰ ਪੂਰੇ ਨਹੀਂ ਬਣੇ ਹਨ।
ਜਾਤੇ ਅਕੁਲਾਏ।
ਇਸ ਕਰਕੇ ਉਹ ਬਹੁਤੇ ਦੁਖੀ ਹਨ।
ਸ਼ਰਨ ਭਰੋਸੇ ਆਪ ਕੇ।
ਸਾਰਿਆਂ ਨੂੰ ਤੁਹਾਡੇ ਚਰਨਾਂ ਦਾ ਭਰੋਸਾ ਹੈ।
ਇਹ ਆਣ ਬਸੇ ਹੈ।
ਤਾਂ ਇੱਥੇ ਆ ਕਰਕੇ ਵਸੇ ਹਨ।
ਗ੍ਰਹਿ ਮੰਦਰ ਸੁੰਦਰ ਬਿਨਾ।
ਤਾਂ ਸੋਹਣੇ ਘਰਾਂ ਦੇ ਬਗੈਰ ਤਾਂ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਸੁਖ ਨਹੀਂ ਵਸੇ ਹੈ। ਕਿਰਪਾ ਹੋਏ ਜਬ ਆਪ ਕੀ।
ਤਾਂ ਜਦੋਂ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹੋਵੇਗੀ, ਤਾਂ ਉਦੋਂ ਸਾਰੇ ਘਰ ਜਿਹੜੇ ਬਣ ਜਾਣਗੇ।
ਤਾਂ ਉਤਰੈ ਸਾਰੇ। ਨਰ ਨਾਰੀ ਸੁਖ ਪਾਏ ਪਾਏ ਰਹੇ।
ਤਾਂ ਪੁਰਸ਼ ਇਸਤਰੀਆਂ ਸੋਹਣੇ ਘਰਾਂ ਦੇ ਵਿੱਚ ਸੁੱਖ ਪਾਉਣਗੇ।
ਆਪਣੇ ਪਰਿਵਾਰੇ।
ਆਪਣੇ ਪਰਿਵਾਰਾਂ ਦੇ ਸਮੇਤ।
ਪ੍ਰਾਪਤ ਵਸਤੂ ਅਪਰ ਸਭ।
ਤਾਂ ਹੋਰ ਸਾਰੀਆਂ ਵਸਤੂਆਂ ਪ੍ਰਾਪਤ ਹੋ ਗਈਆਂ ਹਨ।
ਦਰਖਤ ਨਹਿ ਪਾਵੈ।
ਤਾਂ ਇੱਕ ਲੱਕੜ ਨਹੀਂ ਮਿਲ ਰਹੀ।
ਦੀਰਘ ਦਾਰ ਵਿਹੀਨ ਘਰ।
ਤਾਂ ਲੰਮੀਆਂ ਲੱਕੜਾਂ ਦੇ ਬਿਨਾਂ ਤਾਂ ਘਰ ਜਿਹੜੇ ਹਨ ਉਹ ਕਿਸ ਤਰ੍ਹਾਂ ਬਣਨਗੇ?
ਕੈਸੇ ਉਸਰਾਵੈ। ਸ਼ਰਨ ਪਰੇ ਸਭ ਆਪ ਆਪ ਕੀ।
ਮਹਾਰਾਜ ਸਾਰੇ ਆਪ ਜੀ ਦੀ ਸ਼ਰਨ ਵਿੱਚ ਹਨ।
ਆਨ ਨਾ ਵਿਸ਼ਵਾਸਾ।
ਤਾਂ ਕਿਸੇ ਹੋਰ ਤੇ ਵਿਸ਼ਵਾਸ ਭਰੋਸਾ ਨਹੀਂ ਹੈ।
ਜਿਗਰ ਕਰਤ ਕਾਠ ਕੋ।
ਤਾਂ ਹਮੇਸ਼ਾ ਲੱਕੜਾਂ ਦੀ ਗੱਲ ਕਰਦੇ ਰਹਿੰਦੇ ਹਨ, ਪਰ ਲੱਕੜ ਅਜੇ ਤੱਕ ਪ੍ਰਾਪਤ ਨਹੀਂ ਹੋਈ ਹੈ।
ਨਹਿ ਆਵਤ ਪਾਸਾ। ਸੋ ਪ੍ਰਸੰਨ ਸਤਿਗੁਰ ਭਏ।
ਪ੍ਰਸੰਨ ਹੋ ਕਰਕੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ
ਕੈ ਦੀਨ ਦਿਲਾਸਾ।
ਤਾਂ ਭਾਈ ਬੱਲੂ ਨੂੰ ਧੀਰਜ ਦਿੱਤਾ ਹੈ।
ਦਾਸ ਤੇ ਆਵੇ ਬਹੁਤ ਅਬ।
ਕੋਈ ਬਹੁਤ ਲੱਕੜ ਆਵੇਗੀ, ਜਿੰਨੇ ਚਾਹਣਾ ਤੇ ਓਨੇ ਘਰ ਬਣਾ ਲੈਣਾ।
ਕਰ ਲਏ ਅਵਾਸਾ। ਭਰਾਤਾ ਤੇ ਕੋ ਇਕ ਸੁਤ ਹੁਤੋ।
ਤਾਂ ਮਹਾਰਾਜ ਜੀ ਦਾ ਇੱਕ ਭਤੀਜਾ ਹੈ, ਜਿਸ ਦਾ ਨਾਮ ਭਾਈ ਸਾਵਨ ਮੱਲ ਹੈ।
ਸਾਵਨ ਮਲ ਨਾਮੂ। ਮੈਂ ਤਹ ਕਾਰਿ ਤਾਹਿ ਕੋ।
ਤਾਂ ਮਹਾਰਾਜ ਜੀ ਨੇ ਆਪਣੇ ਪਾਸ ਬੁਲਾਇਆ ਹੈ।
ਬੋਲੇ ਸੁਖ ਧਾਮੂ।
ਸੁੱਖਾਂ ਦੇ ਘਰ ਸਾਵਨ ਮੱਲ ਤਾਈਂ ਬੋਲੇ ਹਨ,
ਰਾਜ ਹਰੀਪੁਰ ਕੋ ਰਹਾ।
ਜਿੱਥੇ ਹਰੀਪੁਰ ਦੇ ਰਾਜੇ ਦਾ ਰਾਜ ਹੈ, ਬਈ ਉੱਥੇ ਜਾਣਾ ਕਰ।
ਤਹ ਕੋ ਗਮ ਲੀਜੈ। ਦਾਰਗ ਦੀਰਘ ਸਮੂਜ।
ਤਾਂ ਉੱਥੇ ਬਹੁਤ ਲੰਮੀਆਂ ਸੋਹਣੀਆਂ ਲੱਕੜਾਂ ਹਨ, ਤਾਂ ਉੱਥੋਂ ਲੱਕੜਾਂ ਆਪਣੇ ਨਗਰ ਵਿੱਚ ਲਿਆਉਣਾ ਕਰੋ।
ਨਿਜਪੁਰੀ ਅਨੀਜੈ। ਬੇੜੇ ਬਾਂਧੋ ਤਾਹ ਤੇ।
ਤਾਂ ਉੱਥੇ ਲੱਕੜਾਂ ਦੇ ਬੇੜੇ ਬੰਨ੍ਹ ਕਰਕੇ
ਸਲਤਾ ਮਹਿ ਡਾਰੋ।
ਤਾਂ ਬਿਆਸ ਦਰਿਆ ਦੇ ਵਿੱਚ ਸੁੱਟ ਦੇਣੇ ਹਨ।
ਜਾਇ ਬਿਲੰਬ ਨ ਲਾਈਏ।
ਮਹਾਰਾਜ ਕਹਿੰਦੇ ਛੇਤੀ ਜਾਣਾ ਕਰੋ, ਤਾਂ ਜਿੰਨੀ ਛੇਤੀ ਹੋ ਸਕੇ ਓਨੀ ਛੇਤੀ ਉੱਥੇ ਪਹੁੰਚੋ।
ਪੂਰਨਤਾ ਧਾਰੋ। ਆਵੈ ਕਸ਼ਟ ਬਹੁ ਨਰ
ਤਾਂ ਉੱਥੋਂ ਬਹੁਤ ਸਾਰੀ ਲੱਕੜ ਆਵੇਗੀ।
ਲੈ ਨਿਕਾਸੇ।
ਤਾਂ ਇੱਧਰ ਜਦੋਂ ਆਵੇਗੀ ਤੇ ਇੱਧਰ ਬੰਦੇ ਲਾ ਕੇ ਬਿਆਸ ਦਰਿਆ ਵਿੱਚੋਂ ਲੱਕੜ ਕੱਢ ਲਵਾਂਗੇ।
ਕਰਹਿ ਸਦਨ ਨਿਜ ਬਸਨ ਕੋ,
ਤਾਂ ਵਸਣ ਵਾਸਤੇ ਘਰ ਬਣਨਗੇ, ਤਾਂ ਸਾਰਿਆਂ ਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ।
ਸੁਣ ਲੈ ਸੁਖ ਰਾਸੇ। ਸਾਵਣ ਮੱਲ ਬੋਲੇ ਸੁਣਤ,
ਇਹ ਸੁਣ ਕੇ ਸਾਵਨ ਮੱਲ ਨੇ ਹੱਥ ਜੋੜੇ ਤੇ ਬੋਲਿਆ ਹੈ, ਦੋਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ, ਤਾਂ ਧਨ ਦੇ ਬਗੈਰ ਲੱਕੜ ਕਿਵੇਂ ਆਵੇਗੀ?
ਜੋਰੇ ਜੁਗ ਹਾਥਾ। ਦਰਬ ਬਿਨਾ ਕਿਵੇਂ ਆਏ ਹੈ, ਨਹਿ ਨਰਗਣ ਦਾ ਸਾਥਾ।
ਤਾਂ ਨਾਲ ਮੇਰੇ ਕੋਈ ਬੰਦਾ ਵੀ ਨਹੀਂ ਹੈ, ਮੈਂ ਇਕੱਲਾ ਜਾ ਕਰਕੇ ਉੱਥੇ ਕੀ ਉਪਾਅ ਕਰਾਂਗਾ?
ਏਕਾ ਕੀ ਹੋ ਜਾਏ ਕੈ, ਕਿਆ ਕਰਨ ਉਪਾਏ। ਪਰਬਤ ਵਾਸੀ ਲੋਕ ਦੇ, ਜਿਨ ਕੇ ਹੁਕਮ ਆਏ।
ਉਹ ਪਹਾੜੀ ਲੋਕ ਹਨ, ਤਾਂ ਮੇਰਾ ਕਿਹਾ ਬਚਨ ਕਿਵੇਂ ਮੰਨਣਗੇ?
ਗੁਰ ਮਹਿਮਾ ਜਾਣੈ
ਪਹਾੜੀ ਲੋਕ ਗੁਰੂ ਕੀ ਮਹਿਮਾ ਨਹੀਂ ਜਾਣਦੇ ਹਨ, ਜਿਹੜੇ ਪਰਬਤਾਂ ਵਿੱਚ ਵਸਣ ਵਾਲੇ ਹਨ।
ਇਹ ਪਰਬਤ ਵਾਸੀ। ਲਿਆਵਣ ਕਾਟ ਸਮੂਹ ਕੋ,
ਤਾਂ ਬਹੁਤ ਸਾਰੀ ਲੱਕੜ ਲਿਆਉਣੀ ਹੈ, ਤਾਂ ਇਹ ਯਤਨ ਕਿਵੇਂ ਕਰਾਂਗਾ?
ਕਿਮ ਕਰਬ ਪ੍ਰਿਆਸੀ। ਜੋ ਬਿਧ ਆਪ ਬਖਾਨੇ ਹੋ, ਤੈਸੇ ਮੈਂ ਲਿਆਵੋ।
ਜਿਸ ਤਰ੍ਹਾਂ ਤੁਸੀਂ ਕਿਹਾ ਹੈ ਲਿਆਵਾਂਗਾ ਤਾਂ ਉਸੇ ਤਰ੍ਹਾਂ ਹੀ।
ਤੇ ਅਜਮਤ ਮੁਝ ਲਿਖਤ ਹੋਏ,
ਤਾਂ ਦੋ ਤਰੀਕਿਆਂ ਨਾਲ ਹੀ ਲੱਕੜ ਆ ਸਕਦੀ ਹੈ, ਜਾਂ ਤਾਂ ਕੋਈ ਸ਼ਕਤੀ ਕੋਲ ਹੋਵੇ
ਨ੍ਰਿਪ ਕੋ ਦਰਸਾਵੋ।
ਤੇ ਜਾਂ ਕੋਲੇ ਧਨ ਹੋਵੇ, ਤੇ ਜਾਂ ਤਾਂ ਧਨ ਦੇ ਕੇ ਤੇ ਜਾਂ ਰਾਜੇ ਨੂੰ ਕਰਾਮਾਤ ਵਿਖਾ ਕਰਕੇ ਫਿਰ ਲੱਕੜ ਲਿਆਵਾਂ।
ਕਰੋ ਸਿੱਖ ਤਿਸ ਦੇਸ ਕੋ,
ਤਾਂ ਕਰਾਮਾਤ ਵਿਖਾ ਕੇ ਤੇ ਸਾਰੇ ਦੇਸ਼ ਨੂੰ ਸਿੱਖ ਕਰ ਲਵਾਂ, ਤਾਂ ਮੇਰੀ ਆਗਿਆ ਮੰਨਣਗੇ।
ਆਗਿਆ ਕੁਲ ਮਾਨੈ। ਆਵੈ ਦੀਰਘ ਦਾਰ ਤਬ,
ਲੰਮੀਆਂ ਲੱਕੜਾਂ ਆਉਣਗੀਆਂ ਤੇ ਸਮੇਂ, ਤਾਂ ਜਿੰਨੀ ਕੁ ਸਾਨੂੰ ਲੱਕੜ ਚਾਹੀਦੀ ਹੈ।
ਹਮ ਜੇ ਤਕ ਬਖਾਨੈ। ਤਬ ਸੁਣ ਕੈ ਸ੍ਰੀ ਅਮਰ ਜੀ,
ਇਉਂ ਸੁਣ ਕਰਕੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤਾਂ ਭਾਈ ਉਹ ਸਾਵਣ ਮੱਲ ਦਾ ਆਸ਼ਾ ਜਾਣ ਕਰਕੇ
ਲਾਲਚ ਕੈ ਤਿਸ ਆਛੈ। ਕਹਿਓ ਕਿ ਜੈਸੇ ਚਿਤ ਚਾਹੋ,
ਤਾਂ ਕਹਿਣ ਲੱਗੇ, ਜਿਸ ਤਰ੍ਹਾਂ ਤੁਹਾਡੇ ਚਿੱਤ ਵਿੱਚ ਚਾਹੁੰਦੇ ਹੋ ਬਈ ਉਸੇ ਤਰ੍ਹਾਂ ਹੋਵੇਗੀ।
ਤਸ ਹੋਏ ਤੋ ਪਾਸੈ। ਸਾਵਨ ਮਲ ਕੀ ਬਾਤ ਮੇ,
ਤਾਂ ਇਉਂ ਸਾਵਣ ਮੱਲ ਦੀ ਜੋ ਮਾਤਾ ਹੈ, ਜਦੋਂ ਉਹਨੇ ਆਪਣੇ ਕੰਨਾਂ ਨਾਲ ਸੁਣਿਆ ਹੈ ਕਿ ਮੇਰੇ ਪੁੱਤਰ ਨੂੰ ਭੇਜ ਰਹੇ ਨੇ ਤੇ ਪੁੱਤਰ ਦਾ ਬੜਾ ਮੋਹ ਜਾਗਿਆ, ਤਾਂ ਇਉਂ ਡਰਨ ਲੱਗੀ ਹੈ, ਹੱਥ ਪੈਰ ਕੰਬ ਰਹੇ ਹਨ, ਧੜਕਣ ਬਹੁਤ ਵੱਧ ਗਈ ਹੈ।
ਤੁਮ ਸਰੋਵਰ ਬਝਾਰਾ। ਚਲੋ ਪੁੱਤਰ ਕੋ ਮੋਹ ਬੋ, ਗੁਰ ਮੈਂ ਦਾ ਧਾਰਾ। ਕੰਪਤ ਹਾਥਨ ਪਾਲਕੇ, ਧੜਕਤ ਬੋਲੀਆ। ਚੱਲ ਆਈ ਸਤਿਗੁਰ ਨਿਕਟ,
ਤਾਂ ਸਤਿਗੁਰਾਂ ਦੇ ਪਾਸ ਚੱਲ ਕੇ ਆਈ ਹੈ, ਤਾਂ ਇਉਂ ਬੇਨਤੀ ਕੀਤੀ, ਹੱਥ ਜੋੜ ਰਹੇ ਹਨ ਤੇ ਕੰਬ ਰਹੀ ਹੈ।
ਹੱਥ ਬੋਲਣ ਕੀਆ। ਹੱਥ ਜੋੜ ਕੰਪਤ ਖੜੀ, ਇੱਕ ਬਾਤ ਇੱਕ ਸੋ ਬਸਤ ਹੈ ਮੇਰੇ।
ਕਹਿਣ ਲੱਗੇ, ਮਹਾਰਾਜ ਤੁਹਾਡਾ ਬਖਸ਼ਿਆ ਇੱਕੋ ਇੱਕ ਪੁੱਤਰ ਹੈ, ਤਾਂ ਪਹਾੜਾਂ ਦੇ ਵਿੱਚ ਬਹੁਤ ਸਾਰੀਆਂ ਡੈਣਾਂ ਰਹਿੰਦੀਆਂ ਹਨ।
ਦਾਦਨ ਪਰਬਤ ਮਹਿ ਰਹਿਤ, ਮੈਂ ਸੁਣੇ ਘਨੇਰੇ।
ਮੈਂ ਬੜਿਆਂ ਕੋਲੋਂ ਸੁਣਿਆ ਹੈ, ਮੇਰੇ ਪੁੱਤ ਦਾ ਕਲੇਜਾ ਕੱਢ ਕੇ ਖਾ ਜਾਣਗੀਆਂ ਉਹ ਪਰਦੇਸੀ ਜਾਣ ਕਰਕੇ।
ਕਾਢ ਕਲੇਜਾ ਖਾਏਂਗੀ, ਪਰਦੇਸੀ ਜਾਣੈ। ਮੈਂ ਕੋਈ ਚਲੈ ਸਹਾਇਤਾ,
ਉੱਥੇ ਕੌਣ ਹੈ ਜਿਹੜਾ ਇਹਦੀ ਸਹਾਇਤਾ ਕਰੇਗਾ ਜਦੋਂ ਪ੍ਰਾਣ ਨਾਸ ਕਰਨਗੀਆਂ?
ਜਾਂ ਪ੍ਰਾਨਣ ਹਾਲੈ। ਇੱਕ ਪੁੱਤਰ ਆਵੋ ਜਾਣ ਕੈ,
ਮਹਾਰਾਜ ਮੇਰਾ ਇੱਕੋ ਇੱਕ ਪੁੱਤਰ ਜਾਣ ਕਰਕੇ ਆਪਣੀ ਦਇਆ ਕਰੋ, ਜਿਸ ਕਰਕੇ ਇਹ ਜਿਉਂਦਾ ਰਵੇ।
ਕੀ ਜੈ ਨਿਦਾਇਆ। ਜਿਸ ਤੇ ਦੀਪ ਰਹੈ, ਸੁਖ ਹੋਇ ਕਾਇਆ।
ਜੇ ਪੁੱਤ ਜਿਉਂਦਾ ਰਵੇਗਾ ਤਾਂ ਸਾਰੇ ਸੁੱਖਾਂ ਦੀ ਪ੍ਰਾਪਤੀ ਹੈ।
ਜਿਸ ਕੋ ਨਹੀਂ ਪਛਾਨ ਕੁਛ,
ਤਾਂ ਇਹਨੂੰ ਵੀ ਭਲੇ ਬੁਰੇ ਦੀ ਕੋਈ ਪਛਾਣ ਨਹੀਂ ਹੈ, ਤਾਂ ਖੋਟੀ ਮੱਤ ਵਾਲੀਆਂ ਇਹਨੂੰ ਭਰਮਾ ਲੈਣਗੀਆਂ।
ਗੁਰ ਮਾਇ ਚਾਲੀ। ਸਿਵਾ ਆਪ ਸਜਣ ਕੋ।
ਤਾਂ ਕਿਸ ਤਰ੍ਹਾਂ ਇਹ ਘਰੇ ਆਵੇਗਾ ਜਿੱਥੇ ਬਹੁਤ ਸਾਰੇ ਵਿਘਨ ਹਨ।
ਜਹ ਜੁਗਲ ਮਿਸਾਲੀ। ਸੋ ਸਰੇ ਬਿਰਦਾ ਮਹਾ।
ਇਉਂ ਮਾਂ ਦਾ ਜਿਹੜਾ ਪੁੱਤਰ ਪ੍ਰਤੀ ਪ੍ਰੇਮ ਵੇਖ ਕਰਕੇ ਵੀ ਦੇਖਿਆ ਮਹਾਰਾਜ ਜੀ ਨੇ ਵੀ ਇਹਦੇ ਬਚਨਾਂ ਦੇ ਵਿੱਚ ਡਰ ਹੈ।
ਸੁਨ ਬਾਤ ਤਰਸਾਇਆ। ਕਰੁਣਾ ਨਿਧ ਬਰਸੀ ਬਹੁਤ।
ਤਾਂ ਕਿਰਪਾ ਦੇ ਘਰ ਮਹਾਰਾਜ ਜੀ ਥੋੜਾ ਜਿਹਾ ਮੁਸਕਰਾਏ ਹਨ, ਤਾਂ ਭਰਵਾਸਾ ਦੇ ਕਰਕੇ ਬੋਲੇ ਹਨ,
ਕਹਿ ਦੇ ਪ੍ਰਵਾਸਾ। ਤੋਹੇ ਪੁੱਤਰ ਕੋ ਭੈ ਨਹੀਂ।
ਤੇਰੇ ਪੁੱਤਰ ਦੇ ਤਾਈਂ ਕੋਈ ਵੀ ਡਰ ਨਹੀਂ ਹੈ।
ਡਰ ਭੂਤ ਜੋ ਪ੍ਰੇਤਾ।
ਜਿਨ੍ਹਾਂ ਭੂਤਾਂ ਪ੍ਰੇਤਾਂ ਦਾ ਤੁਸੀਂ ਡਰ ਧਾਰਦੇ ਹੋ, ਤਾਂ ਡੈਣਾਂ ਵਿਚਾਰੀਆਂ ਕੀ ਕਰ ਸਕਦੀਆਂ ਹਨ?
ਡਾਕਰ ਬਪਰੀ ਕਿਆ ਕਰੈ। ਬਾਜ ਭਾ ਬਲ ਦੇ ਏਕਾ।
ਤੇਰੇ ਪੁੱਤਰ ਵਿੱਚ ਇੰਨਾ ਵੱਡਾ ਬਲ ਹੈ, ਜਿਹੜੇ 52 ਵੀਰ ਹਨ
ਵੀਰ 52 ਜੋਗਨੀ। ਇਸ ਆਇਸ ਮਾਨੈ।
ਸਾਰੇ ਇਹਦੀ ਆਗਿਆ ਨੂੰ ਮੰਨਣ ਵਾਲੇ ਹਨ।
ਸਰਬ ਸੁਰਾ ਸੁਰ ਜਗਤ ਕੀ।
ਤਾਂ ਜਿੰਨੇ ਵੀ ਦੇਵਤੇ ਅਤੇ ਦੈਂਤ ਹਨ ਤਾਂ ਇਹਦਾ ਮਹਾਨ ਡਰ ਧਾਰਦੇ ਹਨ।
ਡਰਤ ਰਹਿ ਮਹਾਲੇ। ਮਹਾ ਇਸ ਮੈਂ ਭਈ।
ਤਾਂ ਇਹਦੇ ਵਿੱਚ ਮਹਾਨ ਸ਼ਕਤੀ ਜਿਹੜੀ ਹੈ ਉਹ ਪ੍ਰਵੇਸ਼ ਕਰ ਗਈ ਹੈ।
ਮੈਂ ਕੀਜੈ ਤਰਾਸਾ।
ਤਾਂ ਉਸ ਮਾਂ ਨੂੰ ਕਿਹਾ ਵੀ ਤੂੰ ਕਿਸੇ ਤਰ੍ਹਾਂ ਵੀ ਡਰ ਨਾ ਮੰਨ।
ਗਈ ਸਦਨ ਕੋ ਦੀਨ ਬਣ।
ਇਉਂ ਝੂਰਦੀ ਹੋਈ ਤੇ ਫਿਰ ਘਰ ਨੂੰ ਗਈ ਹੈ।
ਕੁਛ ਕਰ ਪ੍ਰਵਾਸਾ।
ਤਾਂ ਥੋੜਾ ਬਹੁਤਾ ਮਨ ਵਿੱਚ ਭਰੋਸਾ ਵੀ ਹੈ।
ਸਾਵਨ ਮੱਲ ਕਾਰ ਪੁੰਨ।
ਸਾਵਨ ਮੱਲ ਨੂੰ ਸੱਦਿਆ ਹੈ, ਮਹਾਰਾਜ ਜੀ ਨੇ ਕੋਲ ਬਿਠਾਇਆ ਹੈ।
ਮੈਂ ਲਿੰਕ ਬਿਠਾਵਾ। ਇੱਕ ਮਾਲ ਕਰ ਪੋਛਦਾ।
ਇੱਕ ਰੁਮਾਲ ਹੈ ਜਿਸ ਨਾਲ ਮਹਾਰਾਜ ਜੀ ਹੱਥ ਪੂੰਝਦੇ ਸਨ, ਆਪਣੇ ਹੱਥ ਵਿੱਚ ਲਿਆ ਹੈ।
ਗੁਰ ਹਾਥ ਉਠਾਵਾ। ਦਇਓ ਤੇ ਸਮਝਾਏ ਕਰ।
ਤਾਂ ਉਸ ਰੁਮਾਲ ਨੂੰ ਦੇ ਕਰਕੇ ਇਉਂ ਸਿੱਖਿਆ ਦਿੱਤੀ ਬਈ ਇਸ ਰੁਮਾਲ ਵਿੱਚ ਬਹੁਤ ਭਾਰੀ ਸ਼ਕਤੀ ਹੈ,
ਐਸਾ ਅਜਮਤ ਭਾਰੀ। ਰਹਿ ਜੇ ਕਿਸੈ ਸੰਘਾਰ ਦੇਉ।
ਜੇ ਕਿਸੇ ਨੂੰ ਚਾਹਵੇਂ ਮਾਰਨਾ ਤੇ ਮਾਰ ਸਕਦਾ ਹੈ।
ਜੈ ਮ੍ਰਿਤਕ ਜਵਾਰੀ।
ਜੇ ਇਸ ਰੁਮਾਲ ਨਾਲ ਚਾਹਵੇਂ ਤੇ ਮਰੇ ਨੂੰ ਪ੍ਰਾਣਾਂ ਦਾ ਦਾਨ ਦੇ ਸਕਦਾ ਹੈ।
ਜਿਸ ਕੀ ਚਿਤ ਮੈਂ ਚਾਹੇ ਹੋਏ।
ਤਾਂ ਜਿਸ ਚਾਹਨਾ ਨੂੰ ਤੂੰ ਮਨ ਵਿੱਚ ਸੋਚੇਗਾ ਤਾਂ ਇਸ ਰੁਮਾਲ ਦੇ ਨਾਲ ਪੂਰੀ ਕਰ ਲਵੇਂਗਾ।
ਇਸ ਮੈਂ ਤੇ ਲੀਜੈ। ਸਰਬ ਸੁਰਾਸੁਰ ਆਦਰੈ।
ਤਾਂ ਦੇਵਤੇ ਅਤੇ ਦੈਂਤ ਸਾਰੇ ਤੇਰਾ ਆਦਰ ਕਰਨਗੇ।
ਚਾਹੇ ਸੋ ਕਹਿ ਦੀਜੈ।
ਤਾਂ ਜੋ ਵੀ ਉਹਨਾਂ ਤਾਈਂ ਹੁਕਮ ਕਰੇਗਾ ਤੇਰਾ ਹੁਕਮ ਮੰਨਣਗੇ।
ਹਾਥੀ ਅਜਮਤ ਕੀ ਹੀ।
ਤਾਂ ਮਹਾਰਾਜ ਜੀ ਕਹਿੰਦੇ ਕਰਾਮਾਤ ਦੀ ਥੈਲੀ ਹੈ, ਤਾਂ ਸ਼ੰਕਾ ਰਹਿਤ ਹੋ ਕੇ ਇਸ ਗੱਲ ਨੂੰ ਮੰਨ ਲਓ।
ਨਹਿ ਸੰਸੈ ਮਾਨੋ। ਕਰੋ ਦੇ ਸਕੇ ਆਪਣੇ।
ਤਾਂ ਸਾਰੇ ਦੇਸ਼ ਨੂੰ ਆਪਣਾ ਸਿੱਖ ਬਣਾਓ, ਫਿਰ ਆਪਣਾ ਕੰਮ ਉਹਨਾਂ ਤਾਈਂ ਦੱਸਣਾ ਹੈ।
ਪੁਨ ਕਾਜ ਉਠਾਨੋ। ਬਪਰੇ ਕਿਆ ਪਹਾਰੀਏ।
ਪਹਾੜੀਏ ਵਿਚਾਰੇ ਕੌਣ ਹਨ
ਆਇਸ ਨਹਿ ਮਾਨੈ।
ਜਿਹੜੇ ਤੇਰੀ ਆਗਿਆ ਨਹੀਂ ਮੰਨਣਗੇ?
ਤੀਨ ਲੋਕ ਪਰ ਹੁਕਮ ਤੋਰ।
ਤੇਰਾ ਤਿੰਨਾਂ ਲੋਕਾਂ ਤੇ ਹੁਕਮ ਚੱਲੇਗਾ, ਕੋਈ ਵੀ ਤੇਰਾ ਆਗਿਆ ਹੁਕਮ ਨਹੀਂ ਮੋੜੇਗਾ।
ਨਹਿ ਫੇਰਨ ਠਾਨੈ। ਲੇਰ ਮਾਲ ਹਰ ਚੂਰੈ।
ਤਾਂ ਇਉਂ ਸਾਵਨ ਮੱਲ ਰੁਮਾਲ ਲੈ ਕੇ ਬੜਾ ਪ੍ਰਸੰਨ ਹੋਇਆ, ਹੱਥ ਜੋੜ ਕੇ ਬੋਲਿਆ ਹੈ,
ਕਰ ਜੋਰ ਬਖਾਨੀ। ਪ੍ਰਭ ਜੀ ਸਭ ਕਾਰਜ ਬਣੈ।
ਮਹਾਰਾਜ ਹੁਣ ਕੰਮ ਸਾਰਾ ਬਣ ਜਾਏਗਾ।
ਆਜ ਬਦਲੇ ਮਾਨੀ।
ਤਾਂ ਜਦੋਂ ਕਰਾਮਾਤ ਵਿਖਾਵਾਂਗਾ, ਕਰਾਮਾਤ ਵੇਖ ਕੇ ਪਹਾੜੀਏ ਮੰਨ ਜਾਣਗੇ।
ਰੇ ਰਮਾਲ ਸਰ ਪਰ ਧਰਿਓ।
ਰੁਮਾਲ ਲੈ ਕੇ ਤੇ ਮਹਾਰਾਜ ਦੀ ਬਖਸ਼ਿਸ਼ ਜਾਣ ਕੇ ਸਿਰ ਤੇ ਰੱਖ ਲਿਆ ਹੈ।
ਖੁੱਲ ਗਏ ਕਪਾਟਾ।
ਤਾਂ ਬਾਈ ਸਾਰੇ ਕਪਾਟ ਖੁੱਲ ਗਏ ਹਨ।
ਸਭ ਸਿੱਧਾ ਦੇ ਖੜੀ।
ਸਾਰੀਆਂ ਸਿੱਧੀਆਂ ਅੱਗੇ ਖਲੋ ਗਈਆਂ ਹਨ।
ਫੇਰਿਓ ਬਠਾਟਾ।
ਤਾਂ ਅਚਰਜ ਹੀ ਠਾਠ ਬਣ ਗਿਆ ਹੈ।
ਬੰਧਨ ਕਰ ਗਮਨਿਓ ਸਗਲ।
ਤਾਂ ਮੱਥਾ ਟੇਕ ਕੇ ਮਹਾਰਾਜ ਜੀ ਤੋਂ ਆਗਿਆ ਲੈ ਕੇ ਤੇ ਘਰ ਨੂੰ ਗਿਆ ਹੈ।
ਮਾਤਾ ਕੁਟੰਬਾ।
ਤਾਂ ਸਾਰੇ ਪਰਿਵਾਰ ਨੂੰ ਮਿਲਿਆ ਹੈ।
ਸਭ ਕੋ ਧੀਰਜ ਕਹਿ ਦਈ।
ਤਾਂ ਸਾਰਿਆਂ ਨੂੰ ਧੀਰਜ ਦਿੱਤਾ ਹੈ।
ਮੁਝ ਵੱਡੋ ਅਲੰਬਾ।
ਕਹਿੰਦਾ ਬਈ ਚਿੰਤਾ ਨਾ ਕਰੋ, ਮੈਨੂੰ ਸਤਿਗੁਰਾਂ ਦਾ ਵੱਡਾ ਆਸਰਾ ਹੈ।
ਮੈਂ ਚਿੰਤਾ ਚਿੰਤ ਮੈਂ ਕਰੋ।
ਤਾਂ ਕਿਸੇ ਤਰ੍ਹਾਂ ਦੀ ਵੀ ਚਿੰਤਾ ਨਹੀਂ ਕਰਨੀ ਹੈ।
ਪਦਵ ਮਿਲਿਓ ਹੈ।
ਮੈਨੂੰ ਸਤਿਗੁਰਾਂ ਕੋਲੋਂ ਉੱਚ ਪਦਵੀ ਦੀ ਪ੍ਰਾਪਤੀ ਹੋ ਗਈ ਹੈ।
ਮੁਖ ਕਰਿਓ ਪਰਿਵਾਰ ਕੋ।
ਇਉਂ ਪਰਿਵਾਰ ਨੂੰ ਪ੍ਰਸੰਨ ਕਰਕੇ ਤੇ ਚੱਲ ਪਿਆ ਹੈ।
ਪੁੰਨ ਪੰਥ ਚਲਿਓ ਹੈ।
ਇਉਂ ਹੌਲੀ ਹੌਲੀ ਚੱਲਿਆ ਹੈ।
ਸਨੈ ਸਨੈ ਗਮਨਿਓ ਤਬ ਹੈ।
ਤਾਂ ਇਉਂ ਪਰਿਵਾਰ ਨੂੰ ਮਿਲ ਕੇ ਹੌਲੀ ਹੌਲੀ ਚੱਲ ਰਿਹਾ।
ਮਾਰਗ ਅਲੰਘਿਓ ਸਾਰੇ।
ਤਾਂ ਸਾਰਾ ਰਸਤਾ ਜਿਹੜਾ ਹੈ ਉਹ ਤੈਅ ਕਰ ਲਿਆ ਹੈ।
ਗਰੀ ਗਇਓ ਹਰੀਪੁਰ ਕੇ ਨਿਕਟ।
ਤਾਂ ਹਰੀਪੁਰ ਦੇ ਨੇੜੇ ਪਹੁੰਚ ਗਿਆ ਹੈ।
ਜੈ ਰੁਚਿਰ ਨਿਹਾਰੇ।
ਉੱਥੇ ਜਾ ਕੇ ਸੋਹਣੇ ਪਹਾੜ ਵੇਖੇ ਹਨ।
ਸੁੰਦਰ ਬਾਣ ਉਪਰ ਜਹਾਂ।
ਤਾਂ ਉੱਥੇ ਸੋਹਣਾ ਜੰਗਲ ਅਤੇ ਜਿਹੜਾ ਬਗੀਚੇ ਹਨ ਉਹ ਵੇਖੇ ਹਨ।
ਹਰਿਆਵਲ ਹੋਏ।
ਬਈ ਬੜੀ ਹਰਿਆਵਲਤਾ ਹੈ।
ਤੀਰਥ ਪੱਤਰ ਫਲ ਫੂਲ।
ਉੱਥੇ ਸੋਹਣੇ ਪੱਤੇ, ਫੁੱਲ ਤੇ ਫਲ ਵੇਖੇ ਹਨ।
ਗਲ ਸਾਵਨ ਮਲ ਜੋਏ।
ਤਾਂ ਇਉਂ ਸਾਵਣ ਮੱਲ ਵੇਖ ਰਿਹਾ ਹੈ।
ਨੀ ਬਮ ਨੀਰ ਗਲ ਬਾਪਕਾ।
ਤਾਂ ਉੱਥੇ ਬਹੁਤ ਸਾਰੀਆਂ ਬੌਲੀਆਂ ਤੇ ਬੌਲੀਆਂ ਦਾ ਪਾਣੀ ਬੜਾ ਸੋਹਣਾ ਹੈ।
ਜਲ ਰਹਿ ਬਿਹੰਗਾ।
ਉੱਥੇ ਪੰਛੀ ਬਹੁਤ ਰਹਿੰਦੇ ਹਨ।
ਨਾਰ ਅਵ ਕੀਰਨ ਜਹ ਕਹਾ।
ਤਾਂ ਜਿਹੜੇ ਉੱਥੋਂ ਦੇ ਲੋਕ ਹਨ
ਧਾਰ ਵੇਖ ਸੁਰੰਗਾ।
ਬੜੇ ਸੋਹਣੇ ਸੁੰਦਰ ਸਰੂਪ ਵਾਲੇ ਹਨ।
ਸੁੰਦਰ ਸਰਬੰਗਣ ਦਿਖੈ।
ਤਾਂ ਸਰਬ ਅੰਗਾਂ ਕਰਕੇ ਸੋਹਣੇ ਹਨ।
ਸੁਰਨੀ ਗਣ ਹੀਰੀ।
ਤਾਂ ਇਸਤਰੀਆਂ ਸੋਹਣੇ ਅੰਗਾਂ ਵਾਲੀਆਂ ਵੇਖੀਆਂ ਨੇ।
ਹਾਂ ਕਮਲ ਕੀ ਪੰਖਰੀ।
ਤਾਂ ਉਹਨਾਂ ਦੀਆਂ ਅੱਖਾਂ ਕਮਲ ਫੁੱਲਾਂ ਦੀਆਂ ਜਿਹੜੀਆਂ ਪੰਖੜੀਆਂ ਵਰਗੀਆਂ ਹਨ।
ਚਾਲ ਚਾਲ ਘਨੇਰੀ।
ਤਾਂ ਚਾਲ ਬੜੀ ਚੰਚਲ ਹੈ।
ਬਿਦ ਬਦਨੀ ਸੁਕਰ ਸੋਦਰਾ।
ਤਾਂ ਇਉਂ ਚੰਦਰਮਾ ਵਰਗਾ ਮੁਖ ਹੈ ਤੇ ਪਤਲੇ ਲੱਕ ਵਾਲੀਆਂ ਹਨ।
ਸੁਰ ਸਿਆਮ ਸੁਕੇਸੀ।
ਤਾਂ ਕਾਲੇ ਰੰਗ ਦੇ ਕੇਸ ਹਨ।
ਗਾਜ ਗਮਨੀ ਸੁਰ ਕੋ ਕਲਾ।
ਤਾਂ ਹਾਥੀ ਵਰਗੀ ਮਸਤ ਚਾਲ ਹੈ ਤੇ ਕੋਇਲਾਂ ਵਰਗੀ ਜਿਨ੍ਹਾਂ ਦੀ ਆਵਾਜ਼ ਹੈ।
ਚਾਲਤ ਕੇ ਹਰ ਜੈਸੀ।
ਤਾਂ ਸ਼ੇਰ ਵਰਗੇ ਜਿਨ੍ਹਾਂ ਦੇ ਪਤਲੇ ਲੱਕ ਹਨ।
ਚੰਦ ਕਪੋਤੀ ਸੁੰਦਰੀ।
ਤਾਂ ਕਬੂਤਰੀ ਵਰਗੀਆਂ ਗਰਦਨਾਂ ਹਨ ਉਹਨਾਂ ਦੀਆਂ।
ਸਾਮੋਦ ਪਰਵਾਲਾ।
ਤਾਂ ਬੜੇ ਲਾਲ ਲਾਲ ਉਹਨਾਂ ਦੇ ਬੁੱਲ ਹਨ।
ਜੋਗਨ ਕੇ ਧੀਰਜ ਹੈ।
ਇੰਨਾ ਸੋਹਣਾ ਸੁੰਦਰ ਸਰੂਪ ਵਾਹਿਗੁਰੂ ਨੇ ਬਖਸ਼ਿਆ, ਜਿਨ੍ਹਾਂ ਨੂੰ ਵੇਖ ਕੇ ਜੋਗੀਆਂ ਦਾ ਵੀ ਧੀਰਜ ਹਿੱਲ ਜਾਂਦਾ ਹੈ।
ਐਸੀ ਗਲ ਬਾਲਾ।
ਤਾਂ ਇਸਤਰੀਆਂ ਇਸ ਤਰ੍ਹਾਂ ਦੀਆਂ ਵੇਖੀਆਂ ਨੇ।
ਧਾਰ ਦੇਸ ਬੜੀ ਦਿਖੈ।
ਤਾਂ ਜਿਸ ਤਰ੍ਹਾਂ ਦੀਆਂ ਇੱਥੇ ਇਸਤਰੀਆਂ ਹਨ,
ਤਿਸ ਦੇਸ ਕੋ ਸਮਾਨਾ।
ਤਾਂ ਇਸ ਦੇਸ਼ ਵਰਗਾ ਕਿਤੇ ਹੋਰ ਥਾਂ ਨਹੀਂ ਨਾ ਇਸਤਰੀਆਂ ਹਨ।
ਅਵਲਾ ਕਿਥੂ ਹੋਤ ਨੈ।
ਤੇ ਕਹਿੰਦੇ ਜਿਹੜੀਆਂ ਸੋਹਣੀਆਂ ਇਸਤਰੀਆਂ ਹਨ, ਤਾਂ ਵਾਹਿਗੁਰੂ ਨੇ ਬੜਾ ਸੋਹਣਾ ਸੁੰਦਰ ਸਰੂਪ ਇਹਨਾਂ ਨੂੰ ਬਖਸ਼ਿਆ ਹੈ।
ਆਸ ਰੁਚਰ ਮਹਾਨਾ। ਰਾਜਧਾਨੀ ਤੇ ਨ੍ਰਿਤ ਕੀ।
ਤਾਂ ਇਉਂ ਰਾਜੇ ਦੀ ਜਿਹੜੀ ਰਾਜਧਾਨੀ ਹੈ,
ਨਾਰ ਗਾਣ ਧਰਵਾਨਾ।
ਉੱਥੋਂ ਵਸਣ ਵਾਲੇ ਜਿਹੜੇ ਲੋਕ ਬੜੇ ਧਨਵਾਨ ਹਨ।
ਫਿਰ ਸੁੰਦਰਤਾ ਅਧਿਕ ਹੀ।
ਤਾਂ ਉੱਥੋਂ ਦੇ ਅਸਥਾਨਾਂ ਦੀ ਸੋਹਣੀ ਸੁੰਦਰਤਾ ਵੇਖ ਕਰਕੇ ਤਾਂ ਇਉਂ ਨਗਰ ਦੇ ਨੇੜੇ ਪਹੁੰਚ ਗਏ ਹਨ।
ਪੁਨ ਨਿਕਟ ਭਿਆਨਾ। ਰੋਦਨ ਕੋ ਬੜ ਸ਼ਬਦ ਹਵੈ।
ਤਾਂ ਆਪਣੇ ਕੰਨਾਂ ਦੇ ਨਾਲ ਰੋਣ ਦੀ ਆਵਾਜ਼ ਸੁਣੀ ਹੈ।
ਸੁਣ ਸਰੋਣ ਮਝਾਰਾ।
ਤਾਂ ਜਦੋਂ ਇਉਂ ਕੰਨਾਂ ਵਿੱਚ ਰੋਣ ਦੀ ਆਵਾਜ਼ ਸੁਣੀ,
ਲੋਕ ਸੈਂਕੜੇ ਮਿਲ ਰਹੇ।
ਤਾਂ ਜਾਪਿਆ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਰੋ ਰਹੇ ਹਨ।
ਕਰ ਹਾਹਾਕਾਰਾ।
ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਹੈ।
ਬੂਝਿਓ ਇੱਕ ਦਰ ਕਿਆ ਕਹਾ ਕਿਆ ਭਇਓ।
ਤਾਂ ਇੱਕ ਬੰਦੇ ਨੂੰ ਆਵਾਜ਼ ਮਾਰ ਕੇ ਪੁੱਛਿਆ ਹੈ ਵੀ ਕੀ ਗੱਲ ਹੈ, ਬਈ ਸਾਰੇ ਕਿਉਂ ਰੋ ਰਹੇ ਹਨ?
ਕਿਉ ਰੋਦਨ ਠਾਲੈ। ਨਗਰ ਦੁਖੀ ਸਗਰੋ ਹੈ।
ਤਾਂ ਸਾਰਾ ਨਗਰ ਹੀ ਦੁਖੀ ਜਾਪਦਾ ਹੈ।
ਸੁਣ ਸੋਕ ਮਹਾਲੈ।
ਤਾਂ ਕਿਸ ਦੁੱਖ ਦੇ ਨਾਲ ਇਹ ਰੋ ਰਹੇ ਹਨ?
ਕੋ ਐਸੋ ਬੜ ਬਿਗੜ ਭਾ।
ਤਾਂ ਕਿਹੜਾ ਐਸਾ ਵਿਘਨ ਆ ਪਿਆ ਹੈ ਜਿਸ ਕਰਕੇ ਸਾਰੇ ਪੁਰਸ਼ ਇਸਤਰੀਆਂ ਰੋ ਰਹੇ ਹਨ?
ਵਿਆਕੁਲ ਨਰ ਨਾਰੀ। ਦਿਖੀਅਤ ਹਰਖਤ ਕੋ ਨਹੀਂ।
ਤਾਂ ਕੋਈ ਵੀ ਪ੍ਰਸੰਨ ਖੁਸ਼ ਨਹੀਂ ਦਿਖਾਈ ਦਿੰਦਾ ਹੈ।
ਸਭ ਹੈ ਇਕ ਸਾਰੀ।
ਸਾਰਿਆਂ ਵਿੱਚ ਇੱਕ ਸਮਾਨ ਦੁੱਖ ਹੈ।
ਨਰ ਨੈ ਭਲਿਓ ਬਿਰਤਾਂਤ ਤਬ।
ਜਿਸ ਕੋਲੋਂ ਪੁੱਛਿਆ ਸੀ ਉਹ ਬੰਦੇ ਨੇ ਫਿਰ ਇਉਂ ਹਾਲ ਦੱਸਿਆ ਹੈ।
ਜੋ ਨਗਰ ਨਰੇਸਾ।
ਕਹਿਣ ਲੱਗੇ, ਮਹਾਰਾਜ, ਜਿਹੜਾ ਸਾਡੇ ਨਗਰ ਦਾ ਰਾਜਾ ਹੈ
ਇੱਕ ਪੁੱਤਰ ਦਸ ਕੋਹ ਤੋਂ।
ਤਾਂ ਉਸ ਦਾ ਇੱਕੋ ਇੱਕ ਪੁੱਤਰ ਹੈ, ਤਾਂ ਉਹਦਾ ਬੜਾ ਸੋਹਣਾ ਸੁੰਦਰ ਸਰੂਪ ਹੈ।
ਤਨ ਚਾਰ ਵਿਸ਼ੇਸ਼ਾ। ਤਰਨ ਹੋਤ ਲਾਜੂ ਤੋਂ।
ਉਹ ਹਾਲੇ ਜਵਾਨ ਹੀ ਹੋਣ ਲੱਗਾ ਸੀ, ਜਿਸ ਨੂੰ ਵੇਖ ਕਰਕੇ ਰਾਜਾ ਜਿਉਂਦਾ ਹੈ।
ਤਿਸ ਜੀਵਤ ਰਾਜਾ। ਬਡਰਾਨੀ ਕੋ ਪਰਮ ਪ੍ਰਿਯ।
ਤਾਂ ਰਾਜੇ ਦੀ ਜਿਹੜੀ ਵੱਡੀ ਮਹਾਰਾਣੀ ਹੈ,
ਨ੍ਰਿਪ ਭਇਓ ਸੁਆਜਾ।
ਤਾਂ ਉਹ ਵੀ ਬੜਾ ਪਿਆਰ ਕਰਦੀ ਸੀ, ਤੇ ਇਉਂ ਰਾਜੇ ਦਾ ਪੁੱਤਰ ਜਿਹੜਾ ਉਹ ਅੱਜ ਚੜ੍ਹਾਈ ਕਰ ਗਿਆ ਹੈ।
ਤਾਕੇ ਸਭ ਵਿਆਕੁਲ ਭਏ।
ਇਸ ਕਰਕੇ ਸਾਰੇ ਦੁਖੀ ਹਨ।
ਮੇਰੇ ਪਾਗ ਉਤਾਰੀ।
ਕੋਈ ਰਾਜਾ ਇੰਨਾ ਦੁਖੀ ਹੈ ਤੇ ਉਹਨੇ ਸਿਰ ਤੋਂ ਪੱਗ ਲਾਹ ਦਿੱਤੀ ਹੈ।
ਪੀੜਤ ਸਿਰ ਸੁਧ ਨਹਿ ਰਹੀ।
ਤਾਂ ਸਿਰ ਪਿੱਟਦਾ ਹੈ, ਕੋਈ ਸੋਝੀ ਨਹੀਂ ਰਹੀ ਹੈ।
ਮੂਰਛ ਨਾ ਧਾਰੀ।
ਤਾਂ ਬਾਰ-ਬਾਰ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਰਿਹਾ ਹੈ।
ਤਿਉ ਰਾਣੀ ਆਤੁਰ ਵੱਡੀ।
ਤਾਂ ਇਸੇ ਤਰ੍ਹਾਂ ਰਾਣੀ ਵੀ ਬਹੁਤ ਦੁਖੀ ਹੈ।
ਕਰ ਦੇ ਕਲੇਸੂ।
ਸਾਰਿਆਂ ਦਾ ਹਿਰਦਾ ਦੁੱਖ ਨਾਲ ਭਰਿਆ ਪਿਆ ਹੈ।
ਪ੍ਰਜਾ ਕੋ ਹਰ ਖੈ ਗੈ।
ਤਾਂ ਕਹਿੰਦੇ ਜਦੋਂ ਇੱਥੇ ਐਡਾ ਵੱਡਾ ਰਾਜਾ ਦੁਖੀ ਹੋਵੇ, ਤਾਂ ਜਦੋਂ ਰਾਜਾ ਦੁਖੀ ਹੈ ਤੇ ਫਿਰ ਪਰਜਾ ਕਿਵੇਂ ਸੁਖੀ ਹੋ ਸਕਦੀ ਹੈ?
ਸੁਗਨੇ ਵਸੇਸੂ। ਨ੍ਰਿਪ ਸੁਖ ਤੇ ਪਰਜਾ ਸੁਖੀ।
ਤੇ ਜੇ ਰਾਜਾ ਸੁਖੀ ਹੈ ਤੇ ਪਰਜਾ ਸੁਖੀ ਹੁੰਦੀ ਹੈ।
ਦੁਖ ਤੇ ਦੁਖ ਪਾਵੈ।
ਜੇ ਰਾਜਾ ਦੁਖੀ ਤੇ ਪਰਜਾ ਦੁਖੀ ਹੁੰਦੀ ਹੈ।
ਤਿਉ ਵਿਆਕੁਲ ਨਰ ਹੋਏ ਰਹੇ।
ਤਾਂ ਇਉਂ ਸਾਰੇ ਪੁਰਸ਼ ਇਸਤਰੀਆਂ ਦੁਖੀ ਹੋ ਰਹੇ ਹਨ, ਸਾਰੇ ਰੋ ਰਹੇ ਹਨ।
ਰਾਮ ਰੁਦਨ ਉਠਾਵੈ। ਸੁਣ ਕੇ ਚਿਤ ਮੈਂ ਚਿਤਵਤੋ।
ਤਾਂ ਇਉਂ ਸੁਣ ਕੇ ਤੇ ਚਿੱਤ ਵਿੱਚ ਚਿਤਵਿਆ ਹੈ।
ਜੋ ਅਜਮਤ ਥਾਂ ਥਾਈ।
ਕਹਿਣ ਲੱਗੇ ਸਾਵਨ ਮੱਲ ਵੀ ਇੱਥੇ ਕਰਾਮਾਤ ਵਿਖਾਉਣ ਦਾ ਸੋਹਣਾ ਥਾਂ ਹੈ।
ਨ੍ਰਿਪ ਸੁਤ ਏਕ ਜਿਵੇ ਤੋ।
ਤਾਂ ਇੱਥੇ ਰਾਜੇ ਦਾ ਇੱਕ ਪੁੱਤਰ ਜਿਉਂਦਾ ਕਰਕੇ ਤਾਂ ਸਾਰੇ ਬਈ ਚਰਨੀ ਲੱਗਣਗੇ, ਭਾਵ ਧਰ ਕੇ ਤੇ ਸਾਰੇ ਸੇਵਕ ਬਣ ਜਾਣਗੇ, ਸਾਰੇ ਸੇਵਾ ਕਰਨਗੇ।
ਸਭ ਲਾਗੈ ਪਾਈ। ਸੇਵਕ ਹੋਵੈ ਭਾਵ ਧਰ। ਸਭ ਸੇਵ ਕਮਾਵੈ। ਇਸ ਤੇ ਨੀਕੀ ਅਪਰਵੈਦ।
ਤਾਂ ਇਸ ਥਾਂ ਤੋਂ ਵਧੀਆ ਕੋਈ ਹੋਰ ਥਾਂ ਕਿਤੋਂ ਹੱਥ ਨਹੀਂ ਆਵੇਗੀ।
ਕੋ ਹਾਥ ਨ ਆਵੈ। ਔਰ ਪ੍ਰਸੰਨ ਹੋਏ ਕਰ ਗਇਓ।
ਤਾਂ ਇਉਂ ਹਿਰਦੇ ਵਿੱਚ ਸਾਵਨ ਮੱਲ ਪ੍ਰਸੰਨ ਹੋਇਆ ਹੈ।
ਨਗਰ ਦਵਾਰ ਅਗਾਰੇ।
ਤਾਂ ਮਹਿਲਾਂ ਦੇ ਨੇੜੇ ਗਿਆ ਹੈ।
ਕੂੰਜਨ ਸਮਰਾਨੀ ਜਹਾਂ।
ਤਾਂ ਜਿੱਥੇ ਕੂੰਜਾਂ ਵਾਂਗ ਜਿਹੜੀਆਂ ਰਾਣੀਆਂ ਹਨ ਤੇ ਰੋ ਰਹੀਆਂ ਹਨ,
ਉਰਲਾਸ ਪੁਕਾਰੇ। ਕੇਸ ਸੀਸ ਕੇ।
ਆਪਣੇ ਸਿਰ ਦੇ ਕੇਸ ਪੁੱਟ ਰਹੀਆਂ ਹਨ, ਤਾਂ ਆਪਣੇ ਕੱਪੜਿਆਂ ਦੀ ਵੀ ਸੰਭਾਲ ਨਹੀਂ ਹੈ।
ਨਹਿ ਬਦਨ ਸੰਭਾਰੈ। ਕਰ ਕਰ ਸੋ ਪੀੜਤ ਬਦਨ।
ਤਾਂ ਆਪਣੇ ਹੱਥਾਂ ਨਾਲ ਆਪਣੇ ਮੂੰਹ ਤੇ ਜਿਹੜੇ ਦੁਹੱਥੜ ਹਨ ਮਾਰ ਰਹੀਆਂ ਹਨ, ਤਾਂ ਕਦੇ ਪੱਟਾਂ ਤੇ ਤੇ ਕਦੇ ਜਿਹੜੇ ਸਿਰ ਤੇ ਹੱਥ ਮਾਰ ਕੇ ਪਿੱਟ ਰਹੀਆਂ ਹਨ।
ਤੇ ਜੰਗਲ ਮਾਰੈ। ਅਤ ਦੁਲਾਪ ਸੰਕਟ ਲਹਿਓ।
ਤਾਂ ਇਉਂ ਸਾਰਿਆਂ ਨੇ ਵੱਡਾ ਦੁੱਖ ਸਹਾਰਨਾ ਕੀਤਾ ਹੈ।
ਲੋਚਨ ਮਲ ਗੀਰੈ।
ਤਾਂ ਸਾਰਿਆਂ ਦੇ ਅੱਖਾਂ ਵਿੱਚ ਹੰਝੂ ਹਨ,
ਜੈ ਕਹਿ ਕਲਾਕਾਰ ਭਾ।
ਤਾਂ ਜਿੱਥੇ ਕਿਥੇ ਹਾਹਾਕਾਰ ਮੱਚੀ ਹੋਈ ਹੈ, ਤਾਂ ਉੱਚੀ ਉੱਚੀ ਰੋ ਰਹੇ ਹਨ।
ਉੱਚੀ ਤੁਰ ਢੇਰੈ। ਨਿਰਤ ਮਹਾ ਵਿਆਕੁਲ ਕਰਿਓ।
ਰਾਜਾ ਵੀ ਬਹੁਤ ਦੁਖੀ ਹੈ, ਮੰਤਰੀ ਵੀ ਦੁਖੀ ਹਨ।
ਮੰਤਰੀ ਬਿਲਖਾਵੈ। ਆਪਸ ਮੈਂ ਕੋ ਧੀਰ ਦੇ।
ਤਾਂ ਆਪਸ ਦੇ ਵਿੱਚ ਕੋਈ ਕਿਸੇ ਨੂੰ ਧੀਰਜ ਦਵੇ, ਤਾਂ ਕੋਈ ਧੀਰਜ ਦੇਣ ਵਾਲਾ ਨਹੀਂ, ਕਿਉਂਕਿ ਸਾਰੇ ਇੱਕ ਸਮਾਨ ਦੁਖੀ ਹਨ।
ਇੱਕ ਸਭ ਦੁਖ ਪਾਵੈ। ਆਪਣੀ ਗੱਲ ਦੇ ਬਿਲਖਤ ਕੋ।
ਤਾਂ ਜਿਹੜੇ ਦੁਖੀ ਹਨ, ਦੁੱਖ ਦੇ ਸਹਿਤ ਰਾਜਾ, ਰਾਣੀਆਂ ਤੇ ਮੰਤਰੀ ਧਰਤੀ ਤੇ ਲਿਟ ਰਹੇ ਹਨ, ਆਪਣੇ ਪੁੱਤਰ ਦੇ ਗੁਣ ਚੇਤੇ ਕਰਦੇ ਹਨ
ਸਿਮਰੈ ਗੁਣ ਕੇਤੇ। ਸੂਰਤ ਸੁੰਦਰ ਰਾਜ ਸੁਤ।
ਵੀ ਰਾਜੇ ਦਾ ਜਿਹੜਾ ਪੁੱਤਰ ਹੈ ਉਹਦੀ ਬੜੀ ਸੋਹਣੀ ਸੁੰਦਰ ਮੂਰਤ ਹੈ, ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ।
ਸਭ ਕੋ ਸੁਖ ਦੇਤੇ। ਰਾਜਾ ਰਾਨੀ ਪ੍ਰਜਾ ਕੋ।
ਰਾਜਾ ਹੈ, ਰਾਣੀ ਹੈ, ਸਾਰੀ ਪਰਜਾ ਹੈ।
ਸਤ ਵਰ ਸੁਖਦਾਇਆ।
ਵੀ ਮੰਤਰੀ ਹਨ, ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ।
ਸਭ ਕੋ ਇੱਕ ਆਸਰਾ।
ਸਾਰਿਆਂ ਦਾ ਇੱਕੋ ਇੱਕ ਆਸਰਾ ਸੀ, ਤਾਂ ਉਹ ਵਾਹਿਗੁਰੂ ਨੂੰ ਪਾਇਆ ਨਹੀਂ।
ਸੋ ਪ੍ਰਭ ਮੈਂ ਭਾਇਆ। ਅਤ ਕਲੇਜ ਤਹੇਰ ਕਰ।
ਤਾਂ ਇਉਂ ਸਾਰਿਆਂ ਦਾ ਦੁੱਖ ਵੇਖ ਕਰਕੇ ਤਾਂ ਹਿਰਦੇ ਵਿੱਚ ਦਇਆ ਪੈਦਾ ਹੋਈ ਹੈ ਅਤੇ ਆਪਣੇ ਸਵਾਰਥ ਵਾਸਤੇ ਤਾਂ ਸਾਵਨ ਮੱਲ ਨੇ ਇਉਂ ਫਿਰ ਨਿਰਣਾ ਕੀਤਾ ਹੈ।
ਗੁਰ ਦਇਆ ਪਾਈ। ਕਰ ਸਵਾਰਥ ਹੈ ਆਪਣੇ। ਸਾਵਨ ਮਨ ਆਈ। ਨ੍ਰਿਪ ਢਹਿ ਇੱਕ ਸਜਣ ਕੋ।
ਤਾਂ ਰਾਜੇ ਦੇ ਪਾਸ ਇੱਕ ਵਜ਼ੀਰ ਖੜਾ ਹੈ, ਤਾਂ ਆਪਣੇ ਪਾਸ ਉਸ ਵਜ਼ੀਰ ਨੂੰ ਸੱਦਿਆ ਹੈ, ਤਾਂ ਉਸ ਨੂੰ ਇਕਾਂਤ ਵਿੱਚ ਲਿਜਾ ਕੇ ਤਾਂ ਇਉਂ ਕਿਹਾ ਹੈ ਵੀ ਬਹੁਤ ਵੱਡਾ ਦੁੱਖ ਤੁਹਾਡੇ ਤੇ ਆਇਆ ਹੈ, ਤਾਂ ਮੈਂ ਤੁਹਾਨੂੰ ਦੱਸਦਾ ਵੀ ਗੁਰੂ ਦੀ ਕਿਰਪਾ ਦੇ ਨਾਲ ਮੈਂ ਰਾਜੇ ਦੇ ਪੁੱਤਰ ਨੂੰ ਜਿਉਂਦਾ ਕਰ ਸਕਦਾ ਹਾਂ, ਪਰ ਇੱਕ ਸ਼ਰਤ ਹੈ, ਤੁਹਾਨੂੰ ਮੇਰੇ ਸਿੱਖ ਹੋਣਾ ਪਵੇਗਾ।
ਲੈ ਜਿਤ ਹਕਾਰਾ। ਹੋਏ ਕੰਤ ਕੋ ਕਹਿਓ। ਕਰ ਕਹਿਰ ਗੁਜ਼ਾਰਾ। ਕਹੋ ਗੁਰਨ ਕੀ ਕਿਰਪਾ ਤੇ। ਮੈਂ ਸੇ ਜਵਾਬ। ਮੈਂ ਹੋਏ ਮੇਰੇ ਸਕਲ। ਸਿੱਖੀ ਬੇਦ ਕਾਬੋ।
ਤਾਂ ਮੈਂ ਇੱਥੇ ਸਿੱਖੀ ਪ੍ਰਗਟ ਕਰਨੀ ਚਾਹੁੰਦਾ ਹਾਂ।
ਪ੍ਰਥਮੇ ਰਾਜਾ ਸਿੱਖ ਬਣਾਏ।
ਪਹਿਲਾਂ ਰਾਜਾ ਸਿੱਖ ਬਣੇ,
ਪੁਨ ਸਤਿ ਸੋ ਸੈਨਾ।
ਤਾਂ ਫਿਰ ਵਜ਼ੀਰ ਤੇ ਫਿਰ ਸਾਰੀ ਸੈਨਾ, ਤਾਂ ਫਿਰ ਸਾਰੀ ਪਰਜਾ ਜਿਹੜੀ ਹੈ ਚਰਨਾਂ ਪਹੁ ਲਵੇ।
ਬਹੁ ਪ੍ਰਜਾ ਪਹੁ ਪਿਵੈ। ਕਿਉ ਨ੍ਰਿਪ ਸੋ ਬੈਨਾ।
ਜਾਓ, ਜਾ ਕਰਕੇ ਰਾਜੇ ਨੂੰ ਕਹਿ ਦਿਓ।
ਸੁਣ ਸੱਚ ਹਰਖਤ ਅੜਕ।
ਇਉਂ ਸੁਣ ਕਰਕੇ ਵਜ਼ੀਰ ਤੇ ਬੜਾ ਖੁਸ਼ ਹੋਇਆ ਹੈ, ਤਾਂ ਭੱਜ ਕੇ ਗਿਆ ਰਾਜੇ ਕੋਲ,
ਤੇ ਚਲਾਵੇ ਪਾਲਾ। ਕਹੀ ਬਾਤ ਸਮਝਾਏ ਸਭ।
ਤਾਂ ਸਾਵਨ ਮੱਲ ਦੀ ਸਾਰੀ ਗੱਲ ਦੱਸ ਦਿੱਤੀ ਹੈ।
ਇੱਕ ਸੰਤ ਵਿਸਾਲਾ।
ਕਹਿਣ ਲੱਗੇ, ਮਹਾਰਾਜ ਬਾਹਰ ਇੱਕ ਸੰਤ ਆਏ ਹਨ,
ਤੇ ਨਾਨਕ ਕੇ ਪੰਥ ਕੋ।
ਉਹ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਘਰ ਦੇ ਹਨ,
ਬੋਲ ਤੇ ਹਮ ਬਾਨੀ।
ਤਾਂ ਗੁਰੂ ਘਰ ਦੇ ਸਿੱਖ ਹਨ ਤੇ ਇਉਂ ਬੋਲਦੇ ਨੇ
ਮਤ ਮੇਰੇ ਮੈਂ ਨਿਰਤ ਹੋਏ।
ਵੀ ਗੁਰੂ ਨਾਨਕ ਦੇ ਘਰ ਦਾ ਰਾਜਾ ਸਿੱਖ ਬਣ ਜਾਏ, ਜੇ ਉਹ ਸਾਡਾ ਹੁਕਮ ਮੰਨ ਲਏਗਾ ਤਾਂ ਰਾਜੇ ਦੇ ਪੁੱਤਰ ਨੂੰ ਪ੍ਰਾਣਾਂ ਦੇ ਸਹਿਤ ਕਰਕੇ ਤਾਂ ਛੇਤੀ ਜਿਉਂਦਾ ਕਰ ਦਿਆਂਗਾ।
ਜੇ ਲੇਵੈ ਮਾਨੀ। ਸੋ ਮੈਂ ਨਿਰਪ ਸੁਖ ਪ੍ਰਾਨ ਜੁਤ। ਤਤਕਾਲ ਜਵਾਬੋ। ਸੇ ਮਾਮ ਸਿੱਖ ਹੋਏ ਸਭ
ਤਾਂ ਇਉਂ ਫਿਰ ਰਾਜੇ ਦੇ ਸਿੱਖ ਬਣਨ ਤੋਂ ਬਾਅਦ ਤੇ ਸਾਰੇ ਸਿੱਖ ਬਣ ਜਾਣ।
ਸਿੱਖੀ ਪ੍ਰਗਟਾਵੋ।
ਚਾਹੁੰਦਾ ਹਾਂ ਇੱਥੇ ਸਿੱਖੀ ਪ੍ਰਗਟ ਕਰਨੀ।
ਸੁਣ ਮੈਂ ਪਾਲਕ ਕਾਨ ਮੈਂ
ਤਾਂ ਸੁਣਿਆ ਜਦੋਂ ਰਾਜੇ ਨੇ ਇਸ ਗੱਲ ਨੂੰ ਕੰਨਾਂ ਵਿੱਚ, ਮੰਨ ਲਓ ਮਰਦੇ ਰਾਜੇ ਦੇ ਕੰਨਾਂ ਵਿੱਚ ਕਿਸੇ ਨੇ ਅੰਮ੍ਰਿਤ ਪਾ ਦਿੱਤਾ ਹੋਵੇ, ਤਾਂ ਮੰਤਰੀ ਨੂੰ ਕਹਿਣ ਲੱਗਾ ਕਿਉਂ ਨਹੀਂ ਬਈ ਸਾਰੇ ਸਿੱਖ ਬਣਾਂਗੇ।
ਜਨ ਅੰਮ੍ਰਿਤ ਡਾਰਾ। ਕਹਿਓ ਸਰਬ ਹੀ ਸਿੱਖ ਹੋਵੈ ਗੁਰਦੇਵ ਹਮਾਰਾ।
ਤਾਂ ਉਹ ਸਿੱਖ, ਉਹ ਮਹਾਤਮਾ ਸਾਡਾ ਗੁਰੂ ਹੋਵੇਗਾ।
ਤੁਰ ਜਵਾਬ ਵਾਣ ਕਰ
ਉਹਨਾਂ ਨੂੰ ਕਹੋ ਸਾਡਾ ਪੁੱਤਰ ਜਿਉਂਦਾ ਕਰ ਦਿਓ।
ਆਇਸ ਦਿਨ ਭਾਖੇ।
ਜਿਸ ਤਰ੍ਹਾਂ ਹੁਕਮ ਕਰਨਗੇ ਅਸੀਂ ਉਹਨਾਂ ਦੇ ਅਨੁਸਾਰੀ ਹੋ ਕਰਕੇ ਉਹਨਾਂ ਦੀ ਸੇਵਾ ਟਹਿਲ ਕਰਾਂਗੇ।
ਹਮ ਤਿਸ ਕੇ ਅਨੁਸਾਰ ਨਿਤ ਸੇਵਾ ਬਲਾਕੇ। ਆਨੋ ਵਿਵਲ ਮੈਦੀਨ ਤੇ
ਤਾਂ ਛੇਤੀ ਦੇ ਨਾਲ ਲਿਆਉਣਾ ਕਰੋ ਜਿਹੜਾ ਪ੍ਰਾਣਾਂ ਦਾ ਦਾਤਾ ਹੈ।
ਪ੍ਰਾਨਨ ਕੋ ਦਾਤਾ। ਨਾਹਿ ਸਭ ਹੀ ਹਮ ਗਏ
ਤਾਂ ਨਹੀਂ ਤਾਂ ਅਸੀਂ ਸਾਰੇ ਜਾਣੇ ਹੀ ਆਪਣੇ ਪੁੱਤਰ ਦੇ ਨਾਲ ਹੀ ਮਰ ਜਾਵਾਂਗੇ।
ਸੰਗ ਆਪਣੇ ਤਾਤਾ। ਦੌੜ ਦਰ ਸੰਗ ਲੈ ਗਇਓ
ਤਾਂ ਇਉਂ ਭੱਜ ਕੇ ਗਿਆ ਹੈ ਮੰਤਰੀ।
ਨਿਰਭ ਸਾਥ ਮਿਲਾਇਓ।
ਤਾਂ ਇਉਂ ਭਾਈ ਸਾਵਨ ਮੱਲ ਨੂੰ ਲਿਜਾ ਕਰਕੇ ਤੇ ਰਾਜੇ ਦੇ ਨਾਲ ਮਿਲਾਉਣਾ ਕੀਤਾ ਹੈ।
ਕਰੀ ਚਰਨ ਪਰ ਬੰਦਨਾ
ਤਾਂ ਰਾਜੇ ਨੇ ਮੱਥਾ ਟੇਕਿਆ ਹੈ, ਤਾਂ ਸਨਮਾਨ ਦੇ ਨਾਲ ਬਿਠਾਉਣਾ ਕੀਤਾ ਹੈ।
ਸਨਮਾਨ ਬਿਠਾਇਓ। ਪ੍ਰਾਨ ਸੇ ਸੁਤ ਕੋ ਕਰੋ
ਕਹਿਣ ਲੱਗਾ ਰਾਜਾ ਮੇਰੇ ਪੁੱਤਰ ਨੂੰ ਜਿਉਂਦਾ ਕਰ ਦਿਓ, ਅਸੀਂ ਸਾਰੇ ਤੁਹਾਡੇ ਅਨੁਸਾਰੀ ਹੋਵਾਂਗੇ, ਦਿਨ ਰਾਤ ਤੇਰੀ ਸੇਵਾ ਕਰਾਂਗੇ, ਬਈ ਸਾਨੂੰ ਆਪਣਾ ਦਾਸ ਸੇਵਕ ਜਾਣੋ।
ਹਮ ਸਭ ਸੰਸਾਰੇ। ਨਿਤ ਵਾਸਨ ਸੇਵਾ ਲਗੇ ਹਮ ਦਾਸ ਤੁਮਾਰੇ। ਸਾਵਨ ਮਲ ਨੇ ਕਹਿਓ ਤਬ
ਤਾਂ ਸਾਵਨ ਮੱਲ ਨੇ ਇਉਂ ਕਿਹਾ ਹੈ, ਜਾਓ ਬਈ ਆਪਣੇ ਮਰੇ ਹੋਏ ਪੁੱਤਰ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਓ।
ਲੈ ਮ੍ਰਿਤ ਕੋ ਆਵੋ। ਧੀਰ ਹਟਾਵੋ ਸਭ ਕੀ
ਤਾਂ ਥੋੜੀ ਬਹੁਤੀ ਭੀੜ ਵੀ ਆਸੇ-ਪਾਸੇ ਕਰ ਦਿਓ, ਸਾਰੇ ਜਾਣੇ ਸ਼ਾਂਤ ਹੋ ਕੇ ਚੁੱਪ ਹੋ ਕਰਕੇ ਬੈਠਣਾ ਕਰੋ।
ਕਰ ਸਾਥ ਬਿਠਾਵੋ। ਵਾਹਿਗੁਰੂ ਸਿਮਰਨ ਕਰੋ
ਤਾਂ ਸਤਨਾਮ ਵਾਹਿਗੁਰੂ ਦਾ ਮੁਖੋਂ ਸਿਮਰਨ ਕਰੋ, ਤਾਂ ਕੋਈ ਵੀ ਰੋਣਾ ਨਾ ਕਰੋ।
ਨਹਿ ਰੋਦਨ ਕੀਜੈ। ਸਤਿਗੁਰ ਪਰ ਵਿਸ਼ਵਾਸ ਧਰ
ਭਾਈ ਸਤਿਗੁਰਾਂ ਤੇ ਭਰੋਸਾ ਧਰ ਕਰਕੇ ਦੁੱਖ ਨਾਸ਼ ਕਰੋ ਤੇ ਪ੍ਰਸੰਨ ਹੋਵੋ।
ਔਰ ਸਭ ਹਰ ਕੀਜੈ। ਨਿਰਤ ਕੋ ਮਿਰਤ ਕੋ ਠਾਏ ਕਰ
ਤਾਂ ਇਉਂ ਰਾਜੇ ਦਾ ਮ੍ਰਿਤਕ ਪੁੱਤਰ ਜਿਹੜਾ ਹੈ ਉਹਨੂੰ ਚੁੱਕ ਕਰਕੇ ਲਿਆਏ ਹਨ ਛੇਤੀ ਨਾਲ।
ਆਨਿਓ ਤਤਕਾਲਾ। ਸਾਵਨ ਕੇ ਆਗੇ ਧਰਿਓ ਉਠਾਇ ਰਸਾਲਾ।
ਸਾਵਨ ਮੱਲ ਦੇ ਅੱਗੇ ਧਰਿਆ ਹੈ। ਸਾਰੇ ਬੜੇ ਹੈਰਾਨੀ ਨਾਲ ਵੇਖ ਰਹੇ ਹਨ।
ਵਸਤਰ ਉਧਾਰਿਓ ਬਦਨ ਤੇ
ਤਾਂ ਮੁਖ ਤੋਂ ਕੱਪੜਾ ਲਾਹਿਆ ਹੈ, ਸਾਵਨ ਮੱਲ ਨੇ ਪਾਣੀ ਮੰਗਾਇਆ ਹੈ।
ਜਲ ਗੌਰ ਮੰਗਾਇਓ। ਇਸ ਰੁਮਾਲ ਕੀ ਕੂੜੇ
ਤਾਂ ਰੁਮਾਲ ਦੀ ਇੱਕ ਕੰਨੀ ਧੋ ਕਰਕੇ, ਤਾਂ ਜਦੋਂ ਧੋ ਕਰਕੇ ਆਪਣੇ ਹੱਥ ਵਿੱਚ ਲਈ ਹੈ,
ਧੋਈ ਕਰ ਲਾਇਓ। ਸੋ ਜਲ ਜਾਪ ਮੁਖ ਤੇ ਪਰਿਓ।
ਤਾਂ ਆਪਣੇ ਹੱਥ ਨਾਲ ਉਹ ਬੂੰਦ ਦੀ ਜਿਹੜੀ ਇੱਕ ਬੂੰਦ ਹੈ ਤੇ ਉਸ ਪੁੱਤਰ ਦੇ ਮੁਖ ਵਿੱਚ ਪਾਈ ਹੈ।
ਸਤਨਾਮ ਬਖਾਨਾ।
ਆਪਣੇ ਮੁਖੋਂ ਸਤਨਾਮ ਵਾਹਿਗੁਰੂ ਕਿਹਾ ਹੈ।
ਕੀ ਸੁਹਾਇ ਰਵਾਲ ਕੋ
ਇਉਂ ਇੱਕ ਬੂੰਦ ਮੁਖ ਵਿੱਚ ਪਾਈ, ਸਤਨਾਮ ਵਾਹਿਗੁਰੂ ਕਿਹਾ ਤੇ ਰੁਮਾਲ ਸਿਰ ਨਾਲ ਛੁਹਾ ਦਿੱਤਾ ਹੈ।
ਆਏ ਤਿਸ ਪ੍ਰਾਨਾ।
ਵੀ ਰਾਜੇ ਦੇ ਪੁੱਤਰ ਦੇ ਵਿੱਚ ਪ੍ਰਾਣ ਆ ਗਏ ਹਨ।
ਜਥਾ ਜੀਵਨ ਜਲ ਘਸੀ
ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਜਿਸ ਤਰ੍ਹਾਂ ਸੰਜੀਵਨੀ ਬੂਟੀ ਨੂੰ ਜਲ ਨਾਲ ਘਸਾਉਣ ਕਰਕੇ ਤਾਂ ਘਸਾ ਕੇ ਫਿਰ ਲక్ష్ਮਣ ਦੇ ਮੁਖ ਵਿੱਚ ਪਾਈ ਸੀ, ਤਾਂ ਜਿਵੇਂ ਲక్ష్ਮਣ ਜਿਉਂਦਾ ਹੋ ਗਿਆ ਸੀ ਤੇ ਏਦਾਂ ਰਾਜੇ ਦਾ ਪੁੱਤਰ ਜਿਉਂਦਾ ਹੋ ਉੱਠਿਆ ਹੈ।
ਲక్ష్ਮਣ ਮੁਖ ਡਾਰੀ। ਤਥਾ ਕੁਵਰ ਦੀਪ ਉਠਿਓ ਚਤ ਪਲਕ ਉਘਾਰੀ।
ਉਸੇ ਵੇਲੇ ਨੇਤਰ ਖੋਲ੍ਹ ਲਏ ਹਨ।
ਰਾਜਾ ਮਿਲਿਓ ਪਸਾਰ ਭੁਜ
ਤਾਂ ਰਾਜਾ ਜੱਫੀ ਪਾ ਕੇ ਆਪਣੇ ਮੁੰਡੇ ਨੂੰ ਮਿਲਿਆ ਹੈ।
ਰਾਣੀ ਮੁਖ ਚੂਮਾ।
ਰਾਣੀ ਨੇ ਆਪਣੇ ਪੁੱਤਰ ਦਾ ਮੂੰਹ ਚੁੰਮਿਆ ਹੈ।
ਸਾਧੂ ਦਰਸ਼ਨ ਸੋ ਭਇਓ
ਉਸੇ ਵੇਲੇ ਪੁੱਤਰ ਖੜਾ ਹੋ ਗਿਆ ਹੈ।
ਤਾ ਕੇ ਕਾਰ ਭੂਮਾ।
ਤਾਂ ਜਿਹੜਾ ਬਈ ਕੁਝ ਸਮਾਂ ਪਹਿਲਾਂ ਪ੍ਰਾਣਾਂ ਤੋਂ ਬਿਨਾਂ ਹੋ ਕੇ ਤੇ ਧਰਤੀ ਤੇ ਮਰਿਆ ਹੋਇਆ ਪਿਆ ਸੀ। ਇਹ ਹੈ ਗੁਰੂ ਕੇ ਸਿੱਖ ਦੀ ਤੇ ਗੁਰੂ ਦੀ ਕਰਾਮਾਤ। ਸੋ ਇੰਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।